ਦੇ ਤੂਫਾਨ, ਲਹਿਰਾਂ ਪਾਣੀਆਂ ਦਾ ਸ਼ੋਰ। ਕਦੇ ਉੱਠਦੇ ਤੂਫਾਨ, ਲਹਿਰਾਂ ਪਾਣੀਆਂ ਦਾ ਸ਼ੋਰ। ਅੱਜ ਲਹੂ ਵੀ ਨੇ ਜੰਮੇ, ਕੋਈ ਫਰਕ ਨਾ ਪੈਂਦਾ ਹੈ। ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ।
ਵਧੀਆ ਜੀ।
ਕਦੇ ਬੱਚਿਆਂ ਦੇ ਸ਼ੋਰ, ਐਵੇਂ ਕੂਕਾਂ ਕਿਲਕਾਰੀਆਂ, ਬਿਨਾਂ ਖੰਭਾਂ ਤੋਂ ਹੀ ਲਾਉਣੀਆਂ ਉੱਚੀਆਂ ਉਡਾਰੀਆਂ। ਜੱਗੋ ਤੇਰਵੀਂ ਸ਼ਰਾਰਤਾਂ ਦੇ ਨਿੱਤ ਨਵੇਂ ਕਿੱਸੇ ਛੇੜਨੇ, ਕਦੇ ਪਿੱਠੂ ਅੱਪ ਗਲੀਆਂ 'ਚ, ਕਦੇ ਟਾਇਰ ਰੇੜਨੇ। ਫੋਨ ਫੜ ਕੇ ਜਵਾਕ ਹੁਣ ਪਾਸੇ ਜਿਹੇ ਬਹਿੰਦਾ ਹੈ। ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ।
ਵਧੀਆ।
ਜੰਗ ਪਲੰਗਾ ਖੇਡ ਪਿੱਪਲਾਂ ਤੇ ਜਾ ਕੇ ਚੜ੍ਹਨਾ, ਗਰਮੀ ਦੀ ਦੁਪਹਿਰੇ ਜਾ ਘਰ ਹੀ ਨਾ ਵੜਨਾ। ਬਾਪੂਆਂ ਨੇ ਬੋਹੜਾਂ ਥੱਲੇ ਸਾਰਾ ਦਿਨ ਤਾਸ਼ ਕੁੱਟਣੀ, ਗੱਲਾਂ ਦੀ ਤਾਣੀ ਕਹਿੰਦੇ ਤੋੜੇ ਵੀ ਨਾ ਟੁੱਟਣੀ। ਦੱਬਿਆ ਦਬਾਇਆ ਬਾਪੂ ਹੁਣ ਕਿੱਥੇ ਕੁਝ ਕਹਿੰਦਾ ਹੈ।
ਬਹੁਤ ਵਧੀਆ।
ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ।
ਬਹੁਤ ਸੋਹਣਾ, ਬਹੁਤ ਸੋਹਣਾ ਭਾਜੀ।
ਜਪਜੀ ਸਪੀਕਰਾਂ 'ਚ ਨਾਲ ਪੜ੍ਹਨ ਸੁਆਣੀਆਂ, ਬੜੇ ਤੜਕੇ ਹੀ ਪਾਉਣੀਆਂ ਝੱਟ ਹੀ ਚ ਮਧਾਣੀਆਂ। ਧਾਰਾਂ ਕੱਢ ਗੋਹਾ ਕੂੜਾ ਮਘਾ ਚੁੱਲ੍ਹਿਆਂ 'ਚ ਅਗਨੀ, ਪਾਥੀਆਂ ਦੇ ਪਿੜਾਂ ਵਿੱਚ ਵਿਧਾਨ ਸਭਾ ਲੱਗਣੀ। ਹੁਣ ਟੀਵੀ ਏਸੀ ਹੁਣ ਟੀਵੀ ਏਸੀ ਆਪੇ ਇਹਨਾਂ ਦੇ ਬੂਹੇ ਢੋ ਲੈਂਦਾ ਹੈ। ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਮਰੋੜ ਪੂਛਾਂ ਕਦੇ ਪਸ਼ੂਆਂ ਦੇ ਪਿੱਛੇ ਲਲਕਾਰਨਾ, ਅੱਧੇ ਅੱਧੇ ਮੀਲ ਤੋਂ ਵੀ ਹਾਕਾਂ ਜਿਹੀਆਂ ਮਾਰਨਾ। ਕਬੱਡੀਆਂ ਤੇ ਘੋਲਾਂ ਦੇ ਅਖਾੜਿਆਂ ਦੇ ਸ਼ੋਰ ਵਿੱਚ ਕਦੇ ਪਿੰਡ ਇਕਬਾਲ ਹੁੰਦਾ ਜੁੱਸਿਆਂ ਦੇ ਜ਼ੋਰ ਵਿੱਚ। ਹੁਣ ਕੰਨਾਂ 'ਚ ਟੂਟੀਆਂ ਨੇ, ਹੁਣ ਕੰਨਾਂ 'ਚ ਟੂਟੀਆਂ ਨੇ, ਤੈਨੂੰ ਸੁਣਦਾ ਕੀ ਕਹਿੰਦਾ ਹੈ? ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ। ਅੱਜ ਕੱਲ ਪਿੰਡ ਮੇਰਾ ਚੁੱਪ ਚੁੱਪ ਰਹਿੰਦਾ ਹੈ।
ਬਹੁਤ ਸੋਹਣਾ।
ਬਹੁਤ ਵਧੀਆ।